ਚੈਨਲ ਅਤੇ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਨਾਲ। ਦੋਸਤੋ, ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੇ ਅੱਜ ਆਪਾਂ ਜਿਹੜੀ ਗੱਲਬਾਤ ਕਰਾਂਗੇ ਅੱਜ ਦੇ ਮੌਸਮ ਦੀ, ਮੌਸਮ ਜਿਹੜਾ ਉਹ ਕਿਹੋ ਜਿਹਾ ਰਹਿ ਸਕਦਾ ਹੈ ਤੇ ਜਿਹੜਾ ਤਾਪਮਾਨ ਨੇ ਉਹ ਕਿੰਨੇ ਕੁ ਰਹਿ ਸਕਦੇ ਨੇ। ਤੇ ਜਾਣਕਾਰੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਸਾਡੇ ਤੱਕ ਜ਼ਰੂਰ ਭੇਜਿਓ। ਵੀਡੀਓ ਬਣਾ ਕੇ ਭੇਜ ਸਕਦੇ ਹੋ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ WhatsApp number ਦੇ ਉੱਤੇ ਜਾਂ Instagram page Mosam Punjab T V ਦੇ ਉੱਤੇ, Facebook I D ਸਤਿਗੁਰ ਭੰਗੂ ਦੇ ਉੱਤੇ ਜ਼ਰੂਰ ਤਸਵੀਰਾਂ ਸਾਨੂੰ ਭੇਜ ਦਿਆ ਕਰੋ, ਕਿਉਂਕਿ ਦੇਖੋ ਮੌਸਮ ਦੇ ਵਿੱਚ ਜਿਹੜੀ ਮੀਂਹ ਵਾਲੇ ਪੱਖ ਤੋਂ ਤਬਦੀਲੀ ਆ ਉਹ ਆਪਾਂ ਨੂੰ ਵੀਹ ਤਰੀਕ ਤੋਂ ਪਹਿਲਾਂ ਤਾਂ ਕਿਤੇ ਵੀ ਦਿਖਾਈ ਨਹੀਂ ਦਿੰਦੀ। ਜੋ ਅਸੀਂ ਕਹਿ ਸਕਦੇ ਹਾਂ ਤੇਈ ਚੌਵੀ ਤਰੀਕ ਤੱਕ ਮੌਸਮ ਬਿਲਕੁਲ ਸਾਫ਼ ਤੇ ਖੁਸ਼ਕ ਦਿਖਾਇਆ ਗਿਆ। ਤੇ ਬਾਕੀ ਮੌਸਮ ਜਿਹੜਾ ਧੁੰਦਲੇਪਣ ਦੇ ਵਿੱਚ ਆਪਾਂ ਨੂੰ ਦੇਖਣ ਨੂੰ ਮਿਲਣ ਲੱਗ ਗਿਆ ਜੀ। ਕਿਤੇ ਕਿਤੇ ਧੁੰਦਲਾਪਣ ਜਿਹੜਾ ਆਪਾਂ ਨੂੰ ਉਹ ਨਜ਼ਰ ਜਾਂ ਆਉਣਾ ਸ਼ੁਰੂ ਹੋਇਆ। ਤੇ ਅੱਜ ਥੋੜ੍ਹੀਆਂ ਜਿਹੀਆਂ ਪੱਛਮੀ ਹਵਾਵਾਂ ਵੀ ਰੁਕੀਆਂ ਹੋਈਆਂ ਨੇ ਸਵੇਰ ਦੇ ਸਮੇਂ ਤੋਂ, ਜਿਹਦੇ ਨਾਲ ਹੇਠਲੀ ਸਤ੍ਹਾ ਦੇ ਉੱਤੇ ਜਿਵੇਂ ਧੂੰਆਂ ਕਹਿ ਸਕਦੇ ਆਪਾਂ ਜਾਂ ਜਾਂ ਪ੍ਰਦੂਸ਼ਣ ਜਾਂ ਕਹਿ ਸਕਦੇ ਹਾਂ, ਉਹ ਆਪਾਂ ਨੂੰ ਨਜ਼ਰ ਆ ਰਿਹਾ। ਤੇ ਇਸ ਕਰਕੇ ਅੱਜ ਬੱਦਲਾਂ ਦੀ ਆਵਾਜਾਈ ਵੀ ਆਪਾਂ ਨੂੰ ਦੇਖਣ ਨੂੰ ਮਿਲੂਗੀ, ਕਿਉਂਕਿ ਤਰੇਲ ਹੈ ਜਿਹੜੀ ਨਮੀ ਆ ਉਹ ਬਹੁਤ ਜ਼ਿਆਦਾ ਬਣੀ ਹੋਈ ਹੈ ਤੇ ਉਸ ਦੇ ਕਾਰਨ ਜਿਹੜੇ ਬੱਦਲ ਨੇ ਆਉਂਦੇ ਜਾਂਦੇ ਹੋਏ ਨਜ਼ਰ ਆਉਣਗੇ ਟੁੱਟਵੇਂ ਜਿਹੇ ਰੂਪ ਦੇ ਵਿੱਚ, ਉਹ ਚਾਹੇ ਦੁਪਹਿਰ ਦੇ ਸਮੇਂ ਚਾਹੇ ਦਸ ਗਿਆਰਾਂ ਵਜੇ ਤੋਂ ਬਾਅਦ ਉਹ ਜਾਣੀ ਕਿ ਉਹ ਬੱਦਲ ਜਿਹੜੇ ਆਉਂਦੇ ਜਾਂਦੇ ਆਪਾਂ ਨੂੰ ਦਿਖਾਈ ਦੇਣਗੇ ਜੀ। ਤੇ ਬਾਕੀ ਮੌਸਮ ਦੇ ਵਿੱਚ ਕੋਈ ਵੱਡੀ ਹਜੇ ਹਲਚਲ ਦਿਖਾਈ ਨਹੀਂ ਦੇ ਰਹੀ। ਤਾਪਮਾਨ ਨੇ ਜਿਹੜੇ ਉਹ ਵਧਣੇ ਸ਼ੁਰੂ ਹੋ ਗਏ ਨੇ। ਤਾਪਮਾਨ ਥੋੜ੍ਹੇ ਜਿਹੇ ਅੱਜ ਦੇ ਦਿਨ ਤੀਹ ਬੱਤੀ ਡਿਗਰੀ ਦੇ ਕਰੀਬ ਜਿਹੜੇ ਜਾ ਸਕਦੇ ਨੇ, ਕਿਉਂਕਿ ਇਹ ਸਿਸਟਮ ਜਿਹੜੇ ਹੁਣ ਗਰਮੀ ਜਿਹੀ ਹੈ ਜਿਹੜਾ ਧੂੰਆਂ ਜਿਹੇ ਦਾ ਰੂਪ ਦਾ, ਯਾਨੀ ਕਿ ਇਸ ਦੇ ਕਰਕੇ ਜਿਹੜੀ ਹੁਮਸ ਜਿਹੀ ਥੋੜ੍ਹੀ ਜਿਹੀ ਆਪਾਂ ਨੂੰ ਮਹਿਸੂਸ ਦਿਨ ਦੇ ਸਮੇਂ ਦੁਪਹਿਰ ਦੇ ਸਮੇਂ ਜ਼ਰੂਰ ਹੋਇਆ ਕਰੂਗੀ। ਸਵੇਰੇ ਸ਼ਾਮ ਉਸੇ ਤਰ੍ਹਾਂ ਜਾਂ ਰਾਤ ਦੇ ਸਮੇਂ ਉਸੇ ਤਰ੍ਹਾਂ ਠੰਡਕ ਆ ਜਿਹੜੀ ਬਰਕਰਾਰ ਆ। ਤੇ ਰਾਤਾਂ ਦੇ ਤਾਪਮਾਨ ਵੀ ਜਿਹੜੇ ਆਪਾਂ ਕਹਿ ਸਕਦੇ ਹਾਂ ਸੋਲਾਂ ਸਤਾਰਾਂ ਡਿਗਰੀ ਜਾਂ ਅਠਾਰਾਂ ਉੱਨੀ ਡਿਗਰੀ ਦੇ ਕਰੀਬ ਹੀ ਦਰਜ ਕੀਤੇ ਜਾ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਥੋੜ੍ਹੇ ਬਹੁਤ ਜ਼ਰੂਰ ਵੱਧ ਸਕਦੇ ਨੇ, ਉਹਨਾਂ ਦੇ ਵਿੱਚ ਥੋੜ੍ਹਾ ਜਿਹਾ ਵਾਧਾ ਹੋ ਸਕਦਾ, ਵੱਧ ਤੋਂ ਵੱਧ ਬਾਈ ਡਿਗਰੀ ਤੱਕ ਜਿਹੜੇ ਇਹ ਤਾਪਮਾਨ ਜਿਹੜੇ ਜਾ ਸਕਦੇ ਨੇ। ਤੇ ਬਾਕੀ ਮੌਸਮ ਹਜੇ ਫਿਲਹਾਲ ਕਿਸੇ ਵੀ ਇਲਾਕੇ ਦੇ ਵਿੱਚ ਕੋਈ ਕਰਵਟ ਲੈਂਦਾ ਹੋਇਆ ਨਜ਼ਰ ਨਹੀਂ ਆ ਰਿਹਾ, ਚਾਹੇ ਉਹ ਰਾਜਸਥਾਨ ਹੈ, ਚਾਹੇ ਉਹ ਹਿਮਾਚਲ ਹੈ, ਚਾਹੇ ਉਹ ਹਰਿਆਣਾ, ਦਿੱਲੀ ਹੈ, ਯੂਪੀ, ਐਮ ਪੀ ਹੈ ਜਾਂ ਉੱਤਰਾਖੰਡ ਹੈ ਅਤੇ ਜਾਂ ਜੰਮੂ ਐਂਡ ਕਸ਼ਮੀਰ ਹੈ। ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਮੌਸਮ ਹਜੇ ਫਿਲਹਾਲ ਠੀਕ ਠਾਕ ਹੈ ਜੀ। ਸਿਰਫ ਲਿਮਟਿਡ ਜਿਹੇ ਖੇਤਰ ਜਿਹੜੇ ਪਹਾੜੀ ਖੇਤਰਾਂ ਦੇ ਉੱਪਰਲੇ ਹਿੱਸੇ ਹੁੰਦੇ ਨੇ, ਜਿਵੇਂ ਹਿਮਾਚਲ ਦੇ ਹੋ ਗਏ, ਜੰਮੂ ਦੇ ਹੋ ਗਏ ਜਾਂ ਉੱਤਰਾਖੰਡ ਦੇ ਹੋ ਗਏ, ਇਹਨਾਂ ਦੇ ਵਿੱਚ ਜ਼ਰੂਰ ਕਿਤੇ ਨਾ ਕਿਤੇ ਥੋੜ੍ਹੀ ਬਹੁਤ ਬਰਫ਼ਬਾਰੀ ਹੋ ਸਕਦੀ ਹੈ ਟੁੱਟਵੇਂ ਜਿਹੇ ਰੂਪ ਦੇ ਵਿੱਚ, ਧੁੰਦਲਾਪਣ ਹੋਰ ਵੀ ਜ਼ਿਆਦਾ ਉੱਥੇ ਹੋ ਸਕਦਾ ਹੈ। ਬਾਕੀ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਜਿਹੜਾ ਵੱਖ-ਵੱਖ ਖੇਤਰਾਂ ਦਾ ਦਿਖਾਇਆ ਗਿਆ। ਨੇੜੇ ਤੇੜੇ ਹਜੇ ਤੱਕ ਕੋਈ ਵੀ ਸਿਸਟਮ ਜਿਹੜਾ ਮੌਸਮ ਦੀ ਗਤੀਵਿਧੀ ਵਾਲਾ ਜਿਹੜਾ ਕਿ ਬਦਲਾਵ ਕਰਦੇ ਉਹ ਨਹੀਂ ਦਿਖਾਈ ਦੇ ਰਿਹਾ, ਕਿਉਂਕਿ ਮੌਸਮ ਜਿਹੜਾ ਇਹ ਖੁਸ਼ਕ ਤੇ ਸੁਹਾਵਣਾ ਪਿਛਲੇ ਸਮੇਂ ਤੋਂ ਬਣਿਆ। ਜਦੋਂ ਕਿ ਮੀਂਹ ਪੈ ਗਿਆ ਸੀ, ਉਸ ਤੋਂ ਬਾਅਦ ਅਸੀਂ ਤੁਹਾਨੂੰ ਦੱਸ ਕਹਿ ਦਿੱਤਾ ਸੀ ਕਿ ਹੁਣ ਆਪਾਂ ਠੰਡ ਦੇ ਦੌਰ ਦੇ ਵਿੱਚ ਜਿਹੜਾ ਐਂਟਰ ਕਰ ਚੁੱਕੇ ਹਾਂ, ਕਿਉਂਕਿ ਠੰਡ ਰਾਤਾਂ ਦੇ ਸਮੇਂ ਵੀ ਅਤੇ ਸਵੇਰੇ ਸ਼ਾਮ ਦੇ ਸਮੇਂ ਵੀ ਜਿਹੜੀ ਠੰਡਕ ਆ ਉਹ ਮਹਿਸੂਸ ਹੋਣੀ ਸ਼ੁਰੂ ਹੋ ਗਈ ਹੈ ਜੀ। ਪਰ ਦਿਨ ਦੇ ਸਮੇਂ ਨੇ ਜਿਹੜੇ ਤਾਪਮਾਨ ਉਹ ਵਧਣਗੇ। ਦਿਨ ਦੇ ਸਮੇਂ ਅੱਜ ਜਿਹੜਾ ਜਿਹੜੇ ਆਪਾਂ ਕਹਿ ਸਕਦੇ ਹਾਂ ਤਾਪਮਾਨ ਨੇ ਉਹ ਥੋੜ੍ਹੇ ਜਿਹਾ ਅੱਪ ਕਰਨਗੇ, ਅਠਾਈ, ਉਨੱਤੀ, ਤੀਹ, ਬੱਤੀ ਡਿਗਰੀ ਤੱਕ ਵੀ ਜਿਹੜੇ ਜਾ ਸਕਦੇ ਨੇ। ਅਤੇ ਉਸ ਤੋਂ ਬਾਅਦ ਜਿਹੜਾ ਆਪਾਂ ਕਹਿ ਸਕਦੇ ਹਾਂ ਮੌਸਮ ਦੇ ਧੁੰਦਲਾਪਣ ਜਿਹਾ ਜਿਹੜਾ ਮੱਧਮ ਜਿਹਾ ਜਿਹੜਾ ਪਨ ਦੇਖਣ ਨੂੰ ਮਿਲ ਸਕਦਾ ਸ਼ਾਮ ਨੂੰ, ਕਿਉਂਕਿ ਅਤੇ ਇੱਕ ਤਾਂ ਕਟਾਈ ਚੱਲ ਰਹੀ ਹੈ, ਹਾਰਵੈਸਟਿੰਗ ਹੋ ਰਹੀ ਹੈ, ਅਤੇ ਦੂਜਾ ਜਿਹੜੀ ਆਵਾਜਾਈ ਆ ਉਹਨਾਂ ਦੇ ਕਾਰਨ, ਗੱਡੀਆਂ ਦੇ ਧੂੰਏ ਦੇ ਕਾਰਨ ਜਾਂ ਹੋਰ ਕਈ ਚੀਜ਼ਾਂ ਦਾ ਧੂੰਏ ਦੇ ਕਾਰਨ ਜਿਹੜਾ ਉਹ ਧੂੰਆਂ ਹੇਠਲੀ ਸਤਹਿ ਦੇ ਉੱਤੇ ਆ ਜਾਂਦਾ, ਕਿਉਂਕਿ ਉੱਪਰਲੇ ਹਿੱਸੇ ਦੇ ਵਿੱਚ ਹਵਾ ਦਾ ਦਬਾਅ ਘੱਟ ਹੁੰਦਾ ਅਤੇ ਉੱਪਰਲੇ ਹਿੱਸੇ ਦੇ ਵਿੱਚ ਇਹ ਸਿਸਟਮ ਨਹੀਂ ਜਾਂਦਾ ਅਤੇ ਇਹ ਥੱਲੇ ਹੀ ਨਮੀ ਦੇ ਨਾਲ ਥੱਲੇਲੇ ਹਿੱਸੇ ਦੇ ਵਿੱਚ ਦਬ ਜਾਂਦਾ ਅਤੇ ਥੱਲੇ ਜਿਹੜਾ ਆਪਾਂ ਕਹਿ ਸਕਦੇ ਹਾਂ ਧਰਤੀ ਦੀ ਸਤਹਿ ਦੇ ਉੱਪਰ ਸਾਹਮਣੇ ਆਪਾਂ ਨੂੰ ਧੂੰਆਂ ਧੁੰਦਲੇਪਣ ਦੇ ਰੂਪ 'ਚ ਇਹ ਸਿਸਟਮ ਜਿਹੜਾ ਦੇਖਣ ਨੂੰ ਮਿਲਦਾ ਜੀ। ਇਸ ਕਰਕੇ ਜਦੋਂ ਵੀ ਮੀਂਹ ਪੈ ਜਾਂਦਾ ਤਾਂ ਇਹ ਮੌਸਮ ਸਾਫ਼ ਹੋ ਜਾਂਦਾ ਅਤੇ ਇਹ ਧੂੰਆਂ ਜਿਹੜਾ ਇਹ ਪ੍ਰਦੂਸ਼ਣ ਹੋਇਆ ਵਾ ਹੁੰਦਾ ਇਹ ਸਾਫ਼ ਹੋ ਜਾਂਦਾ, ਅਤੇ ਉਸ ਤੋਂ ਬਾਅਦ ਫਿਰ ਇਸ ਦੇ ਵਿੱਚ ਕੋਈ ਵੀ ਜਿਹੜੀ ਆਪਾਂ ਕਹਿ ਸਕਦੇ ਹਾਂ ਧੁੰਦਲੇਪਣ ਦੀ ਜਿਹੜੀ ਦਿੱਖ ਆ ਉਹ ਨਹੀਂ ਦਿਖਾਈ ਦਿੰਦੀ ਅਤੇ ਫਿਰ ਧੁੰਦ ਸਿਰਫ ਧੁੰਦ ਹੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਧੁੰਦ ਆ ਉਹ ਆਪਾਂ ਨੂੰ ਦੇਖਣ ਨੂੰ ਮਿਲਿਆ ਕਰੂਗੀ ਜੀ। ਹਜੇ ਆਹ ਹਫ਼ਤਾ ਜਾਂ ਦੋ ਹਫ਼ਤੇ ਹੋਰ ਇਸੇ ਤਰ੍ਹਾਂ ਦਾ ਮੌਸਮ ਰਹਿ ਸਕਦਾ, ਪਰੰਤੂ ਧੁੰਦਲੇਪਣ ਦੇ ਰੂਪ ਦੇ ਵਿੱਚ ਧੂੰਆਂ ਜਾਂ ਜਿਹੜਾ ਆਪਾਂ ਉਹ ਕਹਿ ਸਕਦੇ ਹਾਂ ਜ਼ਰੂਰ ਬਣਿਆ ਹੋਇਆ ਨਜ਼ਰ ਆਊਗਾ, ਜਿਹਦੇ ਨਾਲ ਤਾਪਮਾਨਾਂ ਦੇ ਵਿੱਚ ਜਿਹੜਾ ਵਾਧਾ ਉਹ ਦਰਜ ਕੀਤਾ ਜਾਣਾ ਜੀ। ਉਨੱਤੀ ਤੋਂ ਲੈ ਕੇ ਤੀਹ ਬੱਤੀ ਡਿਗਰੀ ਤੱਕ ਤਾਪਮਾਨ ਨੇ ਜਿਹੜੇ ਦਿਨ ਦੇ ਦੁਪਹਿਰ ਦੇ ਸਮੇਂ ਦੇ ਪਹੁੰਚਣਗੇ ਅਤੇ ਰਾਤਾਂ ਅਤੇ ਸਵੇਰਾਂ ਦੇ ਸਮੇਂ ਜਿਹੜਾ ਤਾਪਮਾਨ ਹੈ ਉਹ ਸਤਾਰਾਂ ਅਠਾਰਾਂ ਜਾਂ ਸੋਲਾਂ ਸਤਾਰਾਂ ਡਿਗਰੀ ਦੇ ਕਰੀਬ ਜਿਹੜਾ ਦਰਜ ਕੀਤਾ ਜਾ ਰਿਹਾ। ਜੇਕਰ ਦੋਸਤੋ ਤੁਸੀਂ ਵੀ ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਸਾਡੇ ਤੱਕ ਭੇਜਣੀ ਚਾਹੁੰਦੇ ਹੋ ਤਾਂ ਜ਼ਰੂਰ ਭੇਜ ਸਕਦੇ ਹੋ ਜੀ, ਜਾਂ ਸਾਨੂੰ ਕਮੈਂਟ ਬਾਕਸ ਦੇ ਰਾਹੀਂ ਦੱਸ ਸਕਦੇ ਹੋ ਕਿਹੜੇ ਇਲਾਕੇ ਦੇ ਵਿੱਚੋਂ ਤੁਸੀਂ ਜੁੜੇ ਹੋ ਸਾਡੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜਿੰਨੇ ਸੱਜਣ ਮਿੱਤਰ ਸਾਡੇ ਨਾਲ ਜੁੜ ਰਹੇ ਨੇ, ਕਿਉਂਕਿ ਦੇਖੋ ਮੌਸਮ ਦੇ ਬਾਰੇ ਅਸੀਂ ਹਮੇਸ਼ਾ ਹੀ ਜਾਣਕਾਰੀ ਜਿਹੜੀ ਲਾਈਵ ਹੋ ਕੇ ਵੀਡੀਓ ਰਿਕਾਰਡ ਕਰਕੇ ਸਾਂਝੀ ਕਰਦੇ ਰਹਿੰਦੇ ਹਾਂ। ਅਤੇ ਬਹੁਤ ਸਾਰੇ ਸੱਜਣ ਮਿੱਤਰ ਕਹਿੰਦੇ ਹੋਣਗੇ ਕਿ ਪਹਿਲਾਂ ਹੀ ਤੁਸੀਂ ਦੱਸ ਚੁੱਕੇ ਹੋ ਜੀ, ਜਾਂ ਤੁਸੀਂ ਪਹਿਲਾਂ ਹੀ ਇਹ ਚੀਜ਼ਾਂ ਕਹਿ ਚੁੱਕੇ ਹੋ ਕਿ ਵੀਹ ਬਾਈ ਤਰੀਕ ਤੱਕ ਜਾਂ ਤੇਈ ਤਰੀਕ ਤੱਕ ਮੌਸਮ ਬਿਲਕੁਲ ਸਾਫ਼ ਆ। ਪਰੰਤੂ ਦੋਸਤੋ ਦੇਖੋ ਸਮੇਂ ਦੇ ਉੱਤੇ ਇੱਕ ਜਿਹੜੀ ਬਦਲਾਵ ਦੀ ਕਹਾਣੀ ਆਉਂਦੀ ਹੈ ਜੀ, ਉਸ ਦੇ ਸਾਹਮ ਉਹ ਜਿਹੜੀ ਉਸ ਦੀ ਅਪਡੇਟ ਹੁੰਦੀ ਹੈ ਉਹ ਅਸੀਂ ਤੁਹਾਡੇ ਤੱਕ ਸਾਂਝੀ ਜ਼ਰੂਰ ਕਰਨੀ ਪੈਂਦੀ ਹੈ ਸਾਨੂੰ, ਕਿਉਂਕਿ ਇਸ ਸਮੇਂ ਅੱਜ ਸਾਨੂੰ ਜਿਹੜੀ ਸੈਟਲਾਈਟ ਦੇ ਵਿੱਚ ਤਸਵੀਰ ਦਿਖਾਈ ਦਿੱਤੀ ਆ ਉਹ ਬੱਦਲਾਂ ਦੀ ਆਵਾਜਾਈ ਦੀ, ਬੱਦਲਾਂ ਦੇ ਆਉਣ ਜਾਣ ਦੀ ਜਿਹੜੀ ਜੋ ਸਾਂਝੀ ਤਸਵੀਰ ਹੈ ਉਹ ਦਿਖਾਈ ਦੇ ਰਹੀ ਹੈ। ਇਸ ਕਰਕੇ ਤੁਹਾਡੇ ਨਾਲ ਲਾਈਵ ਹੋ ਕੇ ਇਹ ਜਾਣਕਾਰੀ ਸਾਂਝੀ ਕਰ ਰਿਹਾ।
ਸਜਲ ਸ਼ਰਮਾ, ਸਜਲ ਸ਼ਰਮਾ ਜੀ ਸਾਡੇ ਨਾਲ ਜੁੜੇ ਨੇ। ਮੈਂ ਕਿਹਾ ਜੀ ਭਾਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ ਸਜਲ ਸ਼ਰਮਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਲਾਈਕ ਕੀਤਾ ਤੇ ਕਮੈਂਟ ਕੀਤਾ ਤੇ ਤੁਸੀਂ ਜੁੜੇ ਮੇਰੇ ਨਾਲ, ਬਹੁਤ ਬਹੁਤ ਧੰਨਵਾਦ ਸਾਰੇ ਸੱਜਣਾ ਮਿੱਤਰਾਂ ਦਾ। ਤੇ ਟੌਪ ਫੈਨ ਦੇ ਵਿੱਚ ਤੁਸੀਂ ਜਾ ਸਕਦੇ ਹੋ ਜੀ। ਸਾਨੂੰ ਇੱਕ ਜਦੋਂ ਤੁਸੀਂ ਲਾਈਵ ਦੇ ਵਿੱਚ ਜੁੜੇ ਹੋਏ ਹੋ, ਕਮੈਂਟ ਬਾਕਸ ਦੇ ਵਿੱਚ ਇੱਕ ਸਟਾਰ ਦਾ ਬਟਨ ਬਣਿਆ ਹੋਇਆ ਦੋਸਤੋ। ਗੁਰਮੀਤ ਜੀ ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਮੈਂਟ ਕੀਤਾ, ਕਿਉਂਕਿ ਦੇਖੋ ਮੌਸਮ ਦੀ ਜਾਣਕਾਰੀ ਤਾਂ ਮੈਂ ਦੇ ਚੁੱਕਿਆ ਜੀ। ਬਹੁਤ ਸਾਰੇ ਸੱਜਣ ਮਿੱਤਰ, ਭਾਜੀ ਚਾਹ ਪੀ ਲਈ? ਹਾਂਜੀ ਚਾਹ ਪੀ ਲਈ ਜੀ, ਤੇ ਤੁਸੀਂ ਦੱਸੋ ਚਾਹ ਪੀ ਲਈ ਜੀ? ਬਹੁਤ ਬਹੁਤ ਧੰਨਵਾਦ ਇੰਨਾ ਪਿਆਰ ਦੇਣ ਦੇ ਲਈ। ਸਜਲ ਜੀ ਤੁਸੀਂ ਕਿਹੜੇ ਇਲਾਕੇ ਦੇ ਵਿੱਚ ਜੁੜੇ ਹੋ? ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਇੰਨੀ ਸਪੋਰਟ ਕਰ ਰਹੇ ਹੋ, ਕਿਉਂਕਿ ਇਹ ਪਿਆਰ ਆ ਦੋਸਤੋ ਤੁਹਾਡਾ, ਇਸ ਕਰਕੇ ਤੁਸੀਂ ਲਾਈਵ ਦੇ ਵਿੱਚ ਦੇਖੋ ਮੈਂ ਮੌਸਮ ਬਾਰੇ ਤੁਹਾਨੂੰ ਦੱਸ ਹੀ ਚੁੱਕਿਆ ਕਿ ਮੌਸਮ ਆਮ ਤੌਰ ਤੇ ਖੁਸ਼ਕ ਤੇ ਸਾਫ਼ ਰਹੂਗਾ। ਅੱਜ ਬੱਦਲ ਆਉਂਦੇ ਜਾਂਦੇ ਜ਼ਰੂਰ ਦਿਖਾਈ ਦੇਣਗੇ। ਜਿਹੜੀ ਬੱਦਲਾਂ ਦੀ ਆਵਾਜਾਈ ਮੈਨੇ ਸੈਟਲਾਈਟ ਦੇ ਵਿੱਚ ਦੇਖੀ ਹੈ, ਉਹ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੀ ਕਿ ਬੱਦਲ ਅੱਜ ਆਉਂਦੇ ਜਾਂਦੇ ਦਿਖਾਈ ਦੇਣਗੇ, ਤਾਪਮਾਨ ਜ਼ਰੂਰ ਵਧੂਗਾ ਜੀ। ਭਾਜੀ ਮੈਂ ਸ਼ਿਮਲਾ ਤੋਂ, ਅਸੀਂ ਪਟਿਆਲਾ ਤੋਂ ਜੀ, ਪੰਜਾਬ ਦੇ ਸ਼ਿਮਲੇ ਤੋਂ। ਬਹੁਤ ਬਹੁਤ ਧੰਨਵਾਦ ਜੀ। ਤੁਹਾਡੇ ਤਾਂ ਬਰਫ਼ ਪਈ ਵੀ ਹੋਊਗੀ ਜੀ ਫਿਰ ਇੱਥੇ ਥੋੜ੍ਹੀ ਥੋੜ੍ਹੀ, ਹੁਣ ਧੁੰਦਲਾਪਣ ਜਿਹਾ ਬਣ ਗਿਆ ਉਹ ਕਿ ਨਹੀਂ ਹਜੇ? ਤੇ ਜ਼ਰੂਰ ਸਾਨੂੰ ਕਮੈਂਟ ਬਾਕਸ ਦੇ ਵਿੱਚ ਜਾਣਕਾਰੀ ਭੇਜ ਸਕਦੇ ਹੋ ਜੀ ਤੁਸੀਂ। ਸਾਡੇ ਜਿਹੜਾ ਇੰਸਟਾਗ੍ਰਾਮ ਪੇਜ Mosam Punjab T V ਆ, ਉਹਦੇ ਉੱਤੇ ਤੁਸੀਂ ਵੀਡੀਓ ਬਣਾ ਕੇ ਰਿਕਾਰਡ ਕਰਕੇ ਸਾਨੂੰ ਭੇਜ ਸਕਦੇ ਹੋ। ਅਸੀਂ ਤੁਹਾਡਾ ਨਾਮ ਤੇ ਜ਼ਿਲ੍ਹੇ ਦਾ ਨਾਮ ਲਿਖ ਕੇ ਉਸ ਵੀਡੀਓ ਨੂੰ ਜਿਹੜੀ ਸ਼ੇਅਰ ਕਰਾਂਗੇ ਜੀ। ਕੋਈ ਵੀ ਸੱਜਣ ਮਿੱਤਰ ਜਿਹੜੀ ਜਾਣਕਾਰੀ ਭੇਜਣੀ ਚਾਹੁੰਦਾ, ਆਪਣੇ ਇਲਾਕੇ ਦੀ ਮੌਸਮ ਦੀ ਤਸਵੀਰ ਸਾਡੇ ਨਾਲ ਭੇਜਣੀ ਚਾਹੁੰਦਾ, ਉਹ ਜ਼ਰੂਰ ਭੇਜ ਸਕਦਾ ਜੀ। ਤੇ ਗੁਰਮੀਤ ਜੀ I am Patiala, ਧੰਨਵਾਦ ਜੀ ਗੁਰਮੀਤ ਜੀ, ਬਹੁਤ ਬਹੁਤ ਧੰਨਵਾਦ। ਐਟ ਅਸ ਗੁਰੀ, ਓਕੇ ਜੀ, ਧੰਨਵਾਦ ਜੀ ਤੁਹਾਡਾ, ਪਟਿਆਲੇ ਤੋਂ ਹੀ ਹੈ ਜੀ ਅਸੀਂ ਵੀ। ਤੇ ਬਹੁਤ ਸਾਰੇ ਸੱਜਣ ਜੀ ਭਾਜੀ ਇੱਥੇ ਹੋਈ ਆ ਤੁਹਾਡੀ ਥੋੜ੍ਹੀ ਬਰਫ਼ਬਾਰੀ, ਓਕੇ ਜੀ ਓਕੇ, ਧੰਨਵਾਦ ਜੀ। ਸ਼ਿਮਲੇ ਦੇ ਵਿੱਚ ਕਹਿੰਦੇ ਜੀ ਬਰਫ਼ਬਾਰੀ ਹੋਈ ਆ ਥੋੜ੍ਹੀ ਥੋੜ੍ਹੀ, ਕਿਉਂਕਿ ਜ਼ਿਆਦਾ ਨਹੀਂ ਹੈਗੀ। ਪਿਛਲੇ ਦਿਨਾਂ ਦੇ ਵਿੱਚ ਜਿਹੜਾ ਮੀਂਹ ਪਿਆ ਜੀ, ਉਹਦੇ ਕਾਰਨ ਟੈਂਪਰੇਚਰ ਨੇ ਜਿਹੜੇ ਤਾਪਮਾਨ ਨੇ ਉਹ ਡਾਊਨ ਹੋਏ ਨੇ, ਉਹਨਾਂ ਦੇ ਕਾਰਨ ਥੋੜ੍ਹੀ ਥੋੜ੍ਹੀ ਹਜੇ ਬਰਫ਼ਬਾਰੀ ਹੋਣੀ ਸ਼ੁਰੂ ਹੋ ਜੂਗੀ। ਅਤੇ ਬਾਕੀ ਹਜੇ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਹੁਣ ਠੰਡ ਦੇ ਵਿੱਚ ਹੋਰ ਵਾਧਾ ਹੁੰਦਾ ਜਾਊਗਾ, ਠੰਡ ਆ ਜਿਹੜੀ ਉਹ ਹੋਰ ਜ਼ੋਰ ਫੜਦੀ ਜਾਊਗੀ। ਪਰ ਕੁਝ ਕੁ ਸਮੇਂ ਦੇ ਲਈ, ਜਿਵੇਂ ਦਿਨ ਦੇ ਸਮੇਂ ਤੁਹਾਨੂੰ ਮੈਂ ਪਹਿਲਾਂ ਹੀ ਕਹਿ ਚੁੱਕਿਆ ਕਿ ਦਿਨ ਦੇ ਸਮੇਂ ਆਪਾਂ ਨੂੰ ਥੋੜ੍ਹੀ ਜਿਹੀ ਗਰਮੀ ਅਤੇ ਹੁੰਮਸ ਜਿਹੜੀ ਮਹਿਸੂਸ ਹਜੇ ਵੀ ਹੋਊਗੀ, ਅਤੇ ਜਿਹਦੇ ਨਾਲ ਕਿਉਂਕਿ ਇਹ ਦਿਨ ਦੇ ਸਮੇਂ ਜਿਹੜੀ ਗਰਮੀ ਹੈ ਜਾਂ ਧੁੰਦਲਾਪਣ ਆਪਾਂ ਨੂੰ ਇਸ ਕਰਕੇ ਦੇਖਣ ਨੂੰ ਮਿਲੂਗਾ ਜੀ, ਕਿਉਂਕਿ ਇੱਕ ਤਾਂ ਹਾਰਵੈਸਟਿੰਗ ਹੋ ਰਹੀ ਹੈ ਅਤੇ ਧੂੜ ਮਿੱਟੀ ਉੱਡ ਰਹੀ ਆ, ਅਤੇ ਦੂਜਾ ਹੋਰ ਵੀ ਜਿਹੜੇ ਕਾਰੋਬਾਰ ਨੇ ਉਹ ਇਹਨਾਂ ਦਿਨਾਂ ਦੇ ਵਿੱਚ ਹੁੰਦੇ ਨੇ, ਕਿਉਂਕਿ ਇੱਕ ਤਿਉਹਾਰ ਹੁੰਦਾ ਦੀਵਾਲੀ ਦਾ, ਉਹਦੇ ਵਿੱਚ ਸਾਫ਼ ਸਫਾਈਆਂ ਬਹੁਤ ਜ਼ਿਆਦਾ ਹੁੰਦੀਆਂ ਨੇ ਅਤੇ ਉਹਦੇ ਕਰਕੇ ਵੀ ਜਿਹੜੇ ਇਹ ਧੂੜ ਮਿੱਟੀ ਆ ਅਸਮਾਨ ਦੇ ਵਿੱਚ ਚੜ੍ਹ ਜਾਂਦੀ ਹੈ, ਧੁੰਦਲੇਪਣ ਜਿਹਾ ਜਿਹੜਾ ਮੌਸਮ ਉਹ ਦੇਖਣ ਨੂੰ ਮਿਲਦਾ ਅਤੇ ਹੁੰਮਸ ਜਿਹੀ ਜਿਹੜੀ ਆਪਾਂ ਨੂੰ ਦੁਪਹਿਰ ਦੇ ਸਮੇਂ ਯਾਨੀ ਕਿ ਗਰਮੀ ਜਿਹੀ ਜਿਹੜੀ ਮਹਿਸੂਸ ਹੋਣੀ ਸ਼ੁਰੂ ਹੋ ਜਾਂਦੀ ਹੈ। ਪਰੰਤੂ ਇਹ ਨਹੀਂ ਹੈਗਾ ਕਿ ਬਹੁਤ ਜ਼ਿਆਦਾ ਗਰਮੀ ਹੋ ਜੀ, ਇਸ ਤਰ੍ਹਾਂ ਦਾ ਹਜੇ ਕੁਝ ਨਹੀਂ ਹੈਗਾ ਜੀ। ਬਾਕੀ ਮੌਸਮ ਠੀਕ ਠਾਕ ਹੀ ਰਹੂਗਾ ਅਤੇ ਇੰਨਾ ਕੁ ਵੀ ਪੱਖੇ ਜਿਹੇ ਜ਼ਰੂਰ ਲੱਗਿਆ ਕਰਨਗੇ ਦਿਨ ਦੇ ਸਮੇਂ, ਜਿਹੜੇ ਦੁਪਹਿਰ ਦਾ ਸਮੇਂ ਆਪਾਂ ਕਹਿ ਸਕਦੇ ਹਾਂ, ਕੁਝ ਕੁ ਦਿਨ, ਥੋੜ੍ਹੇ ਦਿਨ ਹੋਰ ਪੱਖੇ ਵੀ ਜਿਹੜੇ ਲੱਗ ਸਕਦੇ ਨੇ, ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਘੱਟ ਸਪੀਡ 'ਤੇ ਕਰਕੇ ਆਪਾਂ ਪੱਖਾ ਜਿਹੜਾ ਉਹ ਲਾ ਸਕਦੇ ਹਾਂ, ਕਿਉਂਕਿ ਦਿਨ ਦੇ ਸਮੇਂ ਗਰਮੀ ਜਿਹੀ ਜਿਹੜੀ ਮਹਿਸੂਸ ਹਜੇ ਵੀ ਹੋ ਰਹੀ ਹੈ। ਰਾਤਾਂ ਅਤੇ ਸਵੇਰਾਂ ਦੇ ਸਮੇਂ ਜਿਹੜਾ ਮੌਸਮ ਉਹ ਠੀਕ ਠਾਕ ਹੋਣਾ ਸ਼ੁਰੂ ਹੋ ਗਿਆ ਜੀ। ਅਤੇ ਤੁਸੀਂ ਦੋਸਤੋ ਆਪਣੇ ਇਲਾਕੇ ਦੇ ਮੌਸਮ ਦੀ ਜਾਣਕਾਰੀ ਸਾਡੇ ਨਾਲ ਸਾਂਝੀ ਕਰ ਸਕਦੇ ਹੋ, ਭੇਜ ਸਕਦੇ ਹੋ, ਸਾਨੂੰ ਵੀਡੀਓ ਭੇਜ ਸਕਦੇ ਹੋ ਨੱਬੇ ਦੋ ਸੌ ਅਠੱਤੀ ਛਿਆਨਵੇਂ ਸੱਤ ਸੌ ਨੌ ਦੇ ਉੱਤੇ, ਜਾਂ ਤੁਸੀਂ ਆਪਣੇ Mosam Punjab T V Instagram page ਜਾਂ ਫੇਸਬੁੱਕ ਆਈਡੀ ਸਤਿਗੁਰ ਭੰਗੂ ਦੇ ਮੈਸੇਂਜਰ ਦੇ ਉੱਤੇ ਭੇਜ ਸਕਦੇ ਹੋ ਜੀ। ਆਪਣਾ ਨਾਮ ਤੇ ਜ਼ਿਲ੍ਹੇ ਦਾ ਨਾਮ ਜ਼ਰੂਰ ਲਿਖ ਕੇ ਭੇਜ ਸਕਦੇ ਹੋ, ਕਿਉਂਕਿ ਦੇਖੋ ਵੱਖ-ਵੱਖ ਖੇਤਰਾਂ ਦੇ ਵਿੱਚ ਵੱਖਾ ਵੱਖੋ ਵੱਖਰਾ ਜਿਹੜਾ ਮੌਸਮ ਦਾ ਮਾਹੌਲ ਹੁੰਦਾ। ਕਈ ਜਗ੍ਹਾ ਦੇ ਉੱਤੇ ਬਿਲਕੁਲ ਨੀਲਾ ਅਸਮਾਨ ਚਮਕਦਾ ਹੁੰਦਾ ਸਵੇਰ ਦੇ ਸਮੇਂ, ਕਈਆਂ ਦੇ ਵਿੱਚ ਧੁੰਦਲੇਪਣ ਦੇ ਵਿੱਚ ਦੇਖਣ ਨੂੰ ਮਿਲਦਾ ਹੁੰਦਾ, ਕਿਤੇ ਕਿਤੇ ਧੁੰਦਨੁਮਾ ਮਾਹੌਲ ਵੀ ਬਣ ਜਾਂਦਾ। ਇਸ ਤਰ੍ਹਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਆਪਾਂ ਨੂੰ ਸਮੇਂ-ਸਮੇਂ ਦੇ ਉੱਤੇ ਦੇਖਣ ਨੂੰ ਮਿਲਦੀਆਂ ਨੇ ਜੀ। ਅਤੇ ਬਾਕੀ ਜਿੰਨੇ ਸੱਜਣ ਮਿੱਤਰ ਮੇਰੇ ਨਾਲ ਜੁੜਦੇ ਹੋ, ਸਾਰਿਆਂ ਦਾ ਧੰਨਵਾਦ ਆ ਜੀ। ਦੇਖੋ ਆਪਾਂ ਹਰ ਇੱਕ ਸਮੇਂ ਤੁਹਾਡੇ ਤੱਕ ਜਿਹੜੀ ਵੀ ਸਮੇਂ ਦੀ ਪਹਿਲਾਂ ਜਾਣਕਾਰੀ ਆਉਂਦੀ ਹੈ ਉਹ ਸਾਂਝੀ ਕਰਦੇ ਹਾਂ। ਸਾਡੇ ਨਾਲ ਬਹੁਤ ਜਗ੍ਹਾ ਦੇ ਉੱਤੋਂ ਬਹੁਤ ਦੂਰੋਂ ਦੂਰੋਂ ਸੱਜਣ ਮਿੱਤਰ ਜੁੜਦੇ ਨੇ, ਚਾਹੇ ਉਹ ਹਰਿਆਣਾ ਹੋਵੇ ਜੀ, ਚਾਹੇ ਦਿੱਲੀ ਹੋਵੇ, ਚਾਹੇ ਯੂਪੀ ਐਮਪੀ ਹੋਣ, ਚਾਹੇ ਰਾਜਸਥਾਨ, ਚਾਹੇ ਜੰਮੂ ਐਂਡ ਕਸ਼ਮੀਰ, ਹਿਮਾਚਲ, ਉੱਤਰਾਖੰਡ ਜਾਂ ਪੰਜਾਬ, ਇਹਨਾਂ ਸਾਰੇ ਇਲਾਕਿਆਂ ਦੇ ਵਿੱਚ ਮੌਸਮ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਜ਼ਰੂਰ ਦੇਖਣ ਨੂੰ ਮਿਲਦਾ, ਪਰੰਤੂ ਜਿਹੜੀ ਆਪਾਂ ਕਹਿ ਸਕਦੇ ਹਾਂ ਬੱਦਲਾਂ ਦੀ ਆਵਾਜਾਈ ਹੈ ਉਹ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ। ਕਿਸੇ ਵੀ ਇਲਾਕੇ ਦੇ ਵਿੱਚ ਬੱਦਲਾਂ ਦੀ ਆਵਾਜਾਈ ਕਿਸੇ ਵੀ ਸਮੇਂ ਜਿਹੜੀ ਆਉਂਦੀ ਜਾਂਦੀ ਆਪਾਂ ਨੂੰ ਦੇਖਣ ਨੂੰ ਮਿਲ ਸਕਦੀ ਹੈ। ਅਤੇ ਕਿਉਂਕਿ ਇਹਦੇ ਵਿੱਚ ਦੋ ਤਿੰਨ ਕਾਰਨ ਹੁੰਦੇ ਨੇ, ਇੱਕ ਤਾਂ ਨਮੀ ਬਣੀ ਹੁੰਦੀ ਹੈ ਜੀ, ਧੁੱਪ ਸਿੱਧੀ ਕੜਾਕੇ ਦੀ ਲੱਗਦੀ ਹੈ, ਫਸਲਾਂ ਹਜੇ ਕਟਾਈ ਨਹੀਂ ਹੋਈ ਪ੍ਰੋਪਰ, ਅਤੇ ਜਦੋਂ ਇਹ ਨਮੀ ਉੱਪਰ ਉੱਠਦੀ ਹੈ ਤਾਂ ਬੱਦਲ ਜੇ ਹਰ ਇੱਕ ਜਗ੍ਹਾ ਦੇ ਉੱਤੇ ਬਣਦੀ ਬਣਦੇ ਨੇ। ਅਤੇ ਦੂਜਾ ਹੁਣ ਜਿਹੜਾ ਤੁਹਾਨੂੰ ਦੱਸਿਆ ਪ੍ਰਦੂਸ਼ਣ ਜਾਂ ਜਿਹੜਾ ਉਹ ਚਾਹੇ ਇੱਕ ਇਕੱਲਾ ਪੰਜਾਬ ਸੂਬੇ ਦਾ ਨਹੀਂ ਹੁੰਦਾ ਜੀ, ਵੱਖ-ਵੱਖ ਸੂਬਿਆਂ ਦਾ ਵੀ ਜਿਹੜਾ ਇਹ ਤਾਪਮਾਨ ਜਿਹੜਾ ਪ੍ਰਦੂਸ਼ਣ ਦੇ ਰੂਪ ਦੇ ਵਿੱਚ ਧੂੰਆਂ ਜਿਹਾ ਹੁੰਦਾ ਉਹ ਆਉਂਦਾ ਰਹਿੰਦਾ। ਅਤੇ ਬਾਕੀ ਹਵਾਵਾਂ ਦੀ ਜਿਹੜੀ ਗਤੀ ਆ ਉਹ ਅੱਜ ਬਹੁਤ ਘੱਟ ਹੈ। ਜੇਕਰ ਮੈਂ ਤੁਹਾਨੂੰ ਇੱਕ ਵਾਰੀ ਝਾਤ ਜਿਹੀ ਮਰਵਾਵਾਂ ਬਾਹਰ ਨੂੰ, ਜੇਕਰ ਦਿਖਾਈ ਦਿੱਤਾ ਜੀ, ਦੇਖ ਸਕਦੇ ਹੋ ਹਵਾਵਾਂ ਦੀ ਗਤੀ ਜਿਹੜੀ ਬਹੁਤ ਘੱਟ ਹੈ, ਕੋਈ ਜ਼ਿਆਦਾ ਨਹੀਂ ਹੈਗੀ। ਇਸ ਕਰਕੇ ਮੌਸਮ ਜਿਹੜਾ ਉਹ ਆਮ ਤੌਰ 'ਤੇ ਖੁਸ਼ਕ ਅਤੇ ਸਾਫ਼ ਦਿਖਾਈ ਦੇ ਰਿਹਾ। ਅਤੇ ਬਾਕੀ ਹਜੇ ਫਿਲਹਾਲ ਕੋਈ ਵੀ ਮੀਂਹ ਦੀ ਕਾਰਵਾਈ ਆਪਾਂ ਨੂੰ ਨੇੜੇ ਤੇੜੇ ਨਹੀਂ ਦਿਖਾਈ ਦੇ ਰਹੀ। ਅਤੇ ਅਸੀਂ ਇਹੀ ਜਾਣਕਾਰੀ ਤੁਹਾਡੇ ਤੱਕ ਸਾਂਝੀ ਕਰਨੀ ਤੀ ਜੀ ਅੱਜ ਦੇ ਦਿਨ ਦੀ। ਆਉਣ ਵਾਲੇ ਸਮੇਂ ਦੇ ਵਿੱਚ ਜੋ ਵੀ ਅਪਡੇਟ ਹੋਊਗੀ ਉਹ ਜ਼ਰੂਰ ਸਾਂਝੀ ਕਰਾਂਗੇ। ਦੁਪਹਿਰ ਦੇ ਸਮੇਂ ਦੁਬਾਰਾ ਲਾਈਵ ਹੋ ਕੇ ਤੁਹਾਨੂੰ ਅਸਮਾਨ ਦੀ ਤਸਵੀਰ ਦਿਖਾ ਦੇਵਾਂਗੇ ਜਦੋਂ ਖੁੱਲ੍ਹੇ ਅਸਮਾਨ ਦੇ ਵਿੱਚ ਹੋਵਾਂਗੇ ਜੀ।
ਇਸ ਕਰਕੇ ਤੁਹਾਡੇ ਤੱਕ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿ ਮੌਸਮ ਦੇ ਬਾਰੇ ਜੋ ਵੀ ਅਪਡੇਟ ਨਵੀਂ ਆਉਂਦੀ ਹੈ, ਜ਼ਰੂਰ ਸਾਂਝੀ ਕਰਾਂਗੇ। ਤੁਹਾਨੂੰ ਇੰਨਾ ਕੁ ਜ਼ਰੂਰ ਦੱਸਤਾ ਤੇ ਕਿ ਅੱਜ ਦਿਨ ਦੇ ਸਮੇਂ ਬੱਦਲਾਂ ਦੀ ਆਵਾਜਾਈ ਜ਼ਰੂਰ ਬਣੀ ਰਹੂਗੀ, ਟੁੱਟਵੇਂ ਰੂਪ ਦੇ ਵਿੱਚ ਬੱਦਲ ਆਉਂਦੇ ਜਾਂਦੇ ਦੇਖਣ ਨੂੰ ਮਿਲਣਗੇ। ਜਿਹੜਾ ਸੱਜਣ ਕਮੈਂਟ ਕਰਨਾ ਚਾਹੁੰਦਾ, ਕਮੈਂਟ ਕਰ ਸਕਦਾ ਜੀ, ਵੀਡੀਓ ਨੂੰ ਸ਼ੇਅਰ ਕਰਨਾ ਚਾਹੁੰਦਾ, ਸ਼ੇਅਰ ਕਰ ਸਕਦੇ ਹੋ ਤੇ ਆਪਣੇ ਇਲਾਕੇ ਦੇ ਮੌਸਮ ਦੀ ਜਿਹੜੀ ਜਾਣਕਾਰੀ ਹੈ ਸਾਡੇ ਨਾਲ ਸਾਂਝੀ ਕਰ ਸਕਦੇ ਹੋ ਜੀ। ਬਹੁਤ ਬਹੁਤ ਧੰਨਵਾਦ ਸਾਰੇ ਸੱਜਣਾ ਮਿੱਤਰਾਂ ਦਾ। ਇੰਨੀ ਕੁ ਅਪਡੇਟ ਹੈ ਜੀ। ਦਿਨ ਦੇ ਸਮੇਂ, ਦੁਪਹਿਰ ਦੇ ਸਮੇਂ ਜੇਕਰ ਟਾਈਮ ਲੱਗਿਆ ਜ਼ਰੂਰ ਲਾਈਵ ਹੋਵਾਂਗੇ। ਧੰਨਵਾਦ।